ਦੋਸਤੋ, ਕੀ ਹਾਲ ਚਾਲ ਨੇ? ਤੇ ਅ, ਲੁਧਿਆਣੇ ਦੇ ਵਿੱਚ ਨੇ, ਲ- ਲੁਧਿਆਣੇ ਦੇ ਵਿੱਚ ਆ ਤੇ ਬਾਰਿਸ਼ ਹੋ ਰਹੀ ਆ ਜੀ ਮੱਠੀ ਮੱਠੀ, ਤੇ ਚਾਹ ਪੀਣ ਦਾ ਮਨ ਕੀਤਾ। ਚਾਹ ਪੀਣ ਦੇ ਮਨ ਨੇ ਲੈ ਕੇ ਆਂਦਾ ਸਾਨੂੰ ਇੱਕ ਐਸੇ ਸਟਾਲ ਦੇ ਉੱਤੇ ਜਿੱਥੇ ਇੱਕ ਸਾਡੇ ਅੰਮ੍ਰਿਤਧਾਰੀ ਭੈਣ ਜੀ ਨੇ, ਜਿਨ੍ਹਾਂ ਨੇ ਜਿਹੜੇ ਕੀਰਤਨ ਵੀ ਸਿਖਾਉਂਦੇ ਨੇ ਅ, ਤੇ ਨਾਲ ਨਾਲ ਆਪਣਾ ਕਿਰਤ ਵੀ ਕਰਦੇ ਨੇ, ਤੇ ਚਾਹ ਪੀਣ ਦਾ ਮੌਕਾ ਮਿਲਿਆ ਇੱਥੇ। ਤੇ ਇੱਥੇ ਨਾਲ ਇਹਨਾਂ ਦੇ ਅ, ਇਹ ਇਹਨਾਂ ਦੇ ਮਾਤਾ ਜੀ ਨੇ, ਤੇ ਇਹ ਵੀ ਇੱਥੇ। ਵੀ ਜੀ, ਤੁਸੀਂ ਵੀ ਇੱਥੇ ਕੰਮ ਕਰਦੇ ਹੋ ਕਿਤੇ ਵੈਸੇ ਆਏ ਹੋ, ਘੁੰਮਣ ਆਏ ਹੋ?
ਨਹੀਂ, ਐਵੇਂ ਲੈ ਆਉਂਦੇ ਆ।
ਅੱਛਾ, ਨਾਲ ਆ ਜਾਂਦੇ ਹੋ। ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਗੱਲਾਂ ਬਾਤਾਂ ਵੀ ਜੀ ਬਾਅਦ ਚ ਕਰਦੇ ਤੁਹਾਡੇ ਨਾਲ, ਪਹਿਲਾਂ ਦਿਖਾ ਦਈਏ ਅਸੀਂ। ਤੇ ਇੱਧਰ ਸਰਦਾਰ ਜੀ ਨੇ ਤੇ ਇੱਧਰ ਨੇ ਭੈਣ ਜੀ ਹੁਣੀ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣ, ਕੀ ਹਾਲ ਚਾਲ ਆ ਤੁਹਾਡੇ?
ਠੀਕ ਹੈ ਜੀ, ਤੁਸੀਂ ਦੱਸੋ?
ਬਹੁਤ ਵਧੀਆ। ਤੇ ਅੱਜ ਅਸੀਂ ਅਹ, ਇੱਥੇ ਆਏ ਸੀਗੇ ਲੁਧਿਆਣੇ 'ਚ, ਵਲੌਗ ਸ਼ੂਟ ਹੋਰ ਕਰਨਾ ਸੀ, ਪਰ ਭੈਣ ਜੀ ਹੁਣਾਂ ਕੋਲ ਇੱਕ ਸਿਰਫ ਚਾਹ ਦਾ ਬਹਾਨਾ ਕਹਿ ਲਈਏ।
<laughs>
ਕਿਉਂ ਭੈਣ ਜੀ? ਸਾਨੂੰ ਅਸੀਂ ਉੱਥੇ ਪਿੱਛੇ ਸਰਦਾਰ ਜੀ ਹੁਣਾਂ ਕੋਲ ਪੁੱਛਿਆ ਵੀ ਵੀ ਚਾਹ ਪੀਣੀ ਆ, ਉਹ ਕਹਿੰਦੇ ਵੀ ਉੱਧਰ ਚਲ ਜਾਓ, ਅਹ, ਬਣਾਉਂਦੇ ਨੇ।
ਸਹੀ।
ਭੈਣ ਜੀ, ਪਹਿਲਾਂ ਤਾਂ ਮੈਨੂੰ ਦੱਸੋ ਵੀ ਕੀ ਕੰਮ ਕਰਦੇ ਹੋ ਤੁਸੀਂ? ਕੀਰਤਨ ਵੀ ਸਿਖਾਉਂਦੇ ਹੋ ਨਾ, ਤੇ ਉਹ ਲਾਈਨ ਛੱਡ ਕੇ ਇਸ ਫੂਡ ਵਾਲੀ ਲਾਈਨ 'ਚ ਕਿਵੇਂ ਆਏ?
ਹਾਂਜੀ। ਨਹੀਂ, ਮੈਂ ਛੱਡੀ ਨਹੀਂ ਆ ਲਾਈਨ ਉਹ ਵੀ।
ਅੱਛਾ ਜੀ।
ਹਾਂ, ਉਹਦਾ ਵੀ ਮੇਰਾ ਮਤਲਬ ਬਚਪਨ ਤੋਂ ਹੀ ਅਸੀਂ ਗੁਰਦੁਆਰਾ ਸਾਹਿਬ ਨਾਲ ਜੁੜੇ ਹੋਏ ਹਾਂ।
ਅੱਛਾ ਜੀ।
ਹਾਂ, ਜਵੱਦੀ ਟਕਸਾਲ ਤੁਸੀਂ ਸੁਣਿਆ ਹੀ ਹੋਣਾ ਵਾ।
ਹਾਂਜੀ, ਦਮਦਮੀ ਟਕਸਾਲਾਂ ਜੀ।
ਨਹੀਂ, ਜਵੱਦੀ।
ਜਵੱਦੀ ਵਾਲਿਆਂ ਦੇ।
ਹਾਂਜੀ।
ਅੱਛਾ ਜੀ।
ਤੇ ਉਹ ਬਚਪਨ ਤੋਂ ਉੱਧਰ ਜੁੜੇ ਹੋਏ ਆ। ਇਹ ਤਾਂ ਵੈਸੇ ਹੀ ਬਸ ਥੋੜ੍ਹੀਆਂ ਮਜਬੂਰੀਆਂ ਕਹਿ ਲਓ ਕੋਈ ਘਰ ਦੀਆਂ, ਤੇ ਜਿਹਦੇ ਕਰਕੇ ਇੱਧਰ ਨੂੰ ਥੋੜ੍ਹਾ ਧਿਆਨ।
ਅੱਛਾ ਜੀ। ਅੱਛਾ।
ਸਿਸਟਰ ਮੇਰੀ ਵੱਡੀ ਚੰਡੀਗੜ੍ਹ ਹੁੰਦੀ ਆ, ਉਹ ਮੈਨੂੰ ਕਹਿੰਦੀ ਹੁੰਦੀ ਸੀ ਤੇਰੇ ਹੱਥ 'ਚ ਟੇਸਟ ਹੈਗਾ ਆ, ਹੁਨਰ ਆ, ਤੇ ਤੂੰ ਕਰ ਰਹੀ ਕੰਮ। ਬੜੇ ਸਾਲਾਂ ਤੋਂ ਰੌਲਾ ਪਾਉਂਦੀ ਆ, ਮੈਂ ਖੁਦ ਹੀ ਨਹੀਂ ਕਰ ਰਹੀ ਸੀ।
ਅੱਛਾ ਜੀ। ਅੱਛਾ, ਤੇ ਫਿਰ ਕਿਵੇਂ ਸਬੱਬ ਕਿਵੇਂ ਬਣਿਆ ਫਿਰ ਤੁਹਾਡਾ ਇੱਥੇ ਆਉਣ ਦਾ, ਇੱਥੇ ਸਟਾਲ ਲਾਉਣ ਦਾ ਕਿਵੇਂ ਸਬੱਬ ਬਣਿਆ?
ਹੂੰ। ਬਸ ਕੋਈ ਘਰ ਦੀ ਮਜਬੂਰੀ ਕਹਿ ਲਓ ਸੀਗੀ, ਜਿਹਦੇ ਕਰਕੇ ਥੋੜ੍ਹਾ ਮਨ ਬਣ ਗਿਆ ਕਿ ਚਲੋ ਲਗਾ ਲੈਂਦੀ ਹਾਂ।
ਅੱਛਾ ਜੀ। ਭੈਣ ਜੀ, ਇੱਕ ਹੁੰਦਾ ਨਾ ਵੀ ਅਹ, ਇੱਕ ਹੁੰਦੀ ਮਜਬੂਰੀ ਆ, ਪਰ ਮਜਬੂਰੀ ਬਾਅਦ ਦੇ ਵਿੱਚ ਕਈ ਵੇਲੇ ਨਾ ਰਾਸ ਆ ਜਾਂਦੀ ਆ।
ਹੂੰ। ਹਾਂਜੀ।
ਤੇ ਹੁਣ ਮੈਨੂੰ ਇੱਕ ਗੱਲ ਦੱਸਿਓ ਵੀ ਇੱਥੇ ਤੁਸੀਂ ਆਏ ਹੋ, ਤੁਸੀਂ ਅਕਤੂਬਰ ਤੋਂ ਇੱਥੇ ਸਟਾਲ ਲਾਇਆ, ਹੁਣ ਉਹ ਜਿਹੜੀ ਮਜਬੂਰੀ ਸੀ ਉਹ ਰਾਸ ਆ ਗਈ ਇੱਥੇ ਆ?
ਹਾਂਜੀ। ਹਾਂ, ਠੀਕ ਆ, ਵਧੀਆ ਲੱਗਦਾ ਆ ਜਦੋਂ ਕਸਟਮਰ ਕਹਿੰਦੇ ਆ ਕਿ ਬਹੁਤ ਅੱਛਾ ਬਣਾਉਂਦੇ ਹੋ ਖਾਣਾ।
ਅੱਛਾ ਜੀ।
ਹੂੰ।
ਤੇ ਕਿਵੇਂ ਦੇ ਹੋਰ ਲੋਕ ਜਦੋਂ ਤੁਹਾਡੇ ਕੋਲ ਇੱਥੇ ਆ ਕੇ ਤੁਹਾਡੀ ਰਿਸਪੈਕਟ ਨਾਲ ਤੁਹਾਡਾ ਖਾਣਾ ਖਾਂਦੇ ਨੇ, ਫਿਰ ਕਿਵੇਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ।
ਉਦੋਂ ਲੱਗਦਾ ਵੀ ਹਾਂ ਵੀ ਮੈਂ ਜੋ ਇੱਕ ਅਹ, ਫੈਸਲਾ ਲਿਆ ਸੀਗਾ ਕੁਝ ਕਰਨ ਦਾ ਤੇ ਉਹ ਮੈਂ ਉਹ ਚ ਪਾਸ ਹੋਈ ਹਾਂ?
ਹਾਂਜੀ ਹਾਂਜੀ, ਬਿਲਕੁਲ। ਮੰਮੀ ਮੰਮੀ ਡੈਡੀ ਬਹੁਤ ਹੈਲਪ ਕਰਦੇ ਨੇ ਮੇਰੇ ਨਾਲ।
ਕਿਆ ਬਾਤ ਹੈ। ਅੱਛਾ ਜੀ।
ਹੂੰ। ਮੇਰੇ ਮਤਲਬ ਮੈਂ ਪਹਿਲਾਂ ਆਪਣੇ ਘਰ ਦਾ ਕਰਕੇ ਆਉਂਦੀ ਹਾਂ, ਮੇਰੇ ਆਉਣ ਤੱਕ ਅੱਧੀ ਤਿਆਰੀ ਤਾਂ ਇਹਨਾਂ ਨੇ ਕੀਤੀ ਹੁੰਦੀ ਹੈ।
ਅੱਛਾ ਜੀ। ਅੱਛਾ ਜੀ।
<laughs>
ਤੇ ਇਹ ਤੁਹਾਡੇ ਮਦਰ ਫਾਦਰ ਨੇ, ਹੈ ਨਾ?
ਹਾਂਜੀ, ਇਹ ਮੇਰੇ ਮਦਰ ਫਾਦਰ ਨੇ।
ਅੱਛਾ ਜੀ, ਕਿਆ ਬਾਤ ਹੈ ਭੈਣ ਜੀ।
ਹੂੰ।
ਅੱਛਾ, ਹੁਣ ਮੈਨੂੰ ਇੱਕ ਗੱਲ ਤਾਂ ਹੈਗਾ, ਹੁਣ ਮੈਨਿਊ ਤਾਂ ਅਸੀਂ ਦਿਖਾ ਨਹੀਂ ਸਕਦੇ, ਹੁਣ ਪਲੀਜ਼ ਦੱਸ ਦਿਓ ਵੀ ਮੈਨਿਊ ਕੀ ਕੀ ਹੁੰਦਾ ਆਪਣੇ ਕੋਲ।
ਸਾਡਾ ਮੈਨਿਊ ਡੇਲੀ ਚੇਂਜ ਹੁੰਦਾ ਵਾ।
ਅੱਛਾ ਜੀ।
ਰੋਜ਼ ਜਿਵੇਂ ਸਾਡੇ ਕੋਲ ਪਰੌਂਠੇ ਡੇਲੀ ਮਿਲ ਜਾਂਦੇ ਆ, ਠੀਕ ਹੈ, ਦਾਲ ਰੋਜ਼ ਮਿਲੂਗੀ, ਪਨੀਰ ਰੋਜ਼ ਮਿਲਦਾ, ਉਹਦੇ ਵਿੱਚ ਵਰਾਇਟੀ ਸਾਡੀ ਚੇਂਜ ਹੁੰਦੀ ਆ, ਜਿਵੇਂ ਕੜਾਹੀ ਪਨੀਰ, ਸ਼ਾਹੀ ਪਨੀਰ, ਪਨੀਰ ਭੁਰਜੀ, ਠੀਕ ਹੈ, ਅਤੇ ਇੱਕ ਸੁੱਕੀ ਸਬਜ਼ੀ, ਭੜਥਾ ਹੋ ਗਿਆ ਜਾਂ ਕੋਈ ਹੋਰ ਹਰੀ ਸਬਜ਼ੀ ਕੋਈ ਨਾ ਕੋਈ ਰੱਖ ਲਈਦੀ ਆ।
ਅੱਛਾ ਜੀ। ਅੱਛਾ ਜੀ। ਅਬ ਜੀ ਜੀ। ਅੱਛਾ ਜੀ। ਓਕੇ ਜੀ।
ਹਾਂਜੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਅਸੀਂ ਹੁਣ ਸ਼ੁਰੂ ਕਰ ਰਹੇ ਹਾਂ।
ਕਿਆ ਬਾਤ ਹੈ। ਇੱਧਰ ਤੁਸੀਂ ਆਓ ਨਾਲ, ਇੱਧਰ ਤੁਸੀਂ ਨਾਲ ਆਓ ਜੀ।
ਹਾਂ, ਆ ਜਾਓ, ਆ ਜਾਓ। ਸਤੰਬਰ ਵਿੱਚ ਉਹ ਵੀ ਆਪਾਂ ਸ਼ੁਰੂ ਕਰ ਲੈਣਾ ਸਾਗ ਮੱਕੀ ਦੀ ਰੋਟੀ, ਕਿਉਂਕਿ ਅਸੀਂ ਉਹਦੇ ਤੋਂ ਫੇਮਸ ਹੋਏ ਹਾਂ।
ਅੱਛਾ ਜੀ। ਅੱਛਾ, ਮੱਕੀ ਦੀ ਰੋਟੀ ਤੋਂ ਫੇਮਸ ਹੋਏ ਹੋ, ਕਿਆ ਬਾਤ ਹੈ ਜੀ।
ਹਾਂਜੀ,
ਨਾਲੇ ਅ, ਮੱਕੀ ਦੀ ਰੋਟੀ ਦਾ ਸਰ੍ਹੋਂ ਦਾ ਸਾਗ ਭੈਣ ਜੀ ਆਪਣੇ ਖੂਨ 'ਚ ਹੈ ਨਾ, ਪੰਜਾਬੀਆਂ ਦੇ ਬਲੱਡ ਦੇ ਵਿੱਚ ਹੈ।
ਬਿਲਕੁਲ, ਹਾਂਜੀ ਹਾਂਜੀ ਬਿਲਕੁਲ।
ਵਾਹ ਜੀ ਵਾਹ। ਤੇ ਭੈਣ ਜੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਸੀਂ ਇੱਥੇ ਹੁੰਦੇ ਹੋ?
ਅਸੀਂ ਕੋਸ਼ਿਸ਼ ਤਾਂ ਸਾਡੀ ਰਹਿੰਦੀ ਅਸੀਂ ਜਲਦੀ ਆਈਏ, ਕਿਉਂਕਿ ਕਸਟਮਰ ਡਿਮਾਂਡ ਕਰਦੇ ਨੇ ਸਵੇਰ ਦੀ ਰੋਟੀ ਵੀ ਪਰੌਂਠੇ ਸ਼ੁਰੂ ਕਰੋ, ਪਰ ਸਾਨੂੰ ਬਾਰਾਂ ਵੱਜ ਜਾਂਦੇ ਆਉਂਦਿਆਂ ਨੂੰ।
ਅੱਛਾ ਜੀ। ਅੱਛਾ ਜੀ।
ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਛੇ ਵਜੇ ਤੱਕ ਇੱਥੇ ਹੀ ਹੁੰਦੇ ਹਾਂ।
ਵਾਹ ਜੀ ਵਾਹ।
ਹੂੰ
ਤੇ ਫਿਰ ਜਦੋਂ ਮੰਨ ਲਓ ਹੁਣ ਕੋਈ ਤੁਹਾਡਾ ਖਾਣਾ ਬਚ ਜਾਂਦਾ, ਜਿੱਦਾਂ ਅੱਜ ਤੁਹਾਡੀ ਦਾਲ ਸੀਗੀ ਬਚੀ, ਕੋਈ ਨਾ ਕੋਈ ਗਾਹਕ ਤੁਹਾਡੇ ਕੋਲ ਆ ਜਾਂਦਾ ਹਨਾ, ਤੇ ਫਿਰ ਉਹ ਕੀ ਕਰਦੇ ਹੋ, ਘਰ ਖਾ ਲੈਂਦੇ ਹੋ ਜਾਂ ਕਿਵੇਂ ਹੁੰਦਾ ਫਿਰ?
ਹੂੰ ਹੂੰ ਜੇ ਕੋਈ ਬਚ ਜਾਵੇ ਤਾਂ ਘਰ ਖਾਂਦੇ ਹਾਂ, ਮਤਲਬ ਅਸੀਂ ਰਿਪੀਟ ਅਗਲੇ ਦਿਨ ਨਹੀਂ ਲਿਆਂਦੇ।
ਅੱਛਾ, ਮਤਲਬ ਅਗਲੇ ਦਿਨ ਤੁਸੀਂ ਉਹ ਰਿਪੀਟ ਨਹੀਂ ਕਰਦੇ, ਮਤਲਬ ਡੇਲੀ ਫਰੈਸ਼ ਸਬਜ਼ੀਆਂ, ਡੇਲੀ ਫਰੈਸ਼ ਚੀਜ਼ਾਂ ਬਣਨੀਆਂ ਨੇ।
ਨਾ। ਹੂੰ ਕਿਉਂਕਿ ਅਸੀਂ ਆਪ ਬੇਹਾ ਨਹੀਂ ਖਾਂਦੇ, ਫਿਰ ਕਿਸੇ ਨੂੰ ਵੀ ਨਹੀਂ ਖਵਾਉਂਦੇ।
ਕਿਸੇ ਨੂੰ ਵੀ ਨਹੀਂ ਖਵਾਉਂਦੇ।
ਅਸੀਂ ਸਪੈਸ਼ਲ ਦੇਸੀ ਘਿਓ ਤੇ ਸਰ੍ਹੋਂ ਦਾ ਤੇਲ, ਬਿਨਾਂ ਮਸਾਲਿਆਂ ਤੋਂ ਚੀਜ਼ ਬਣਾਉਂਦੇ ਹਾਂ।
ਅੱਛਾ ਜੀ। ਭੈਣ ਜੀ ਸਹੁਰੇ ਪਰਿਵਾਰ ਚੋਂ ਸਪੋਰਟ ਸੀ ਕੋਈ?
ਹਾਂ, ਮੇਰੇ ਹਸਬੈਂਡ ਪਹਿਲਾਂ ਮੇਰੇ ਨਾਲ ਆਉਂਦੇ ਸੀਗੇ, ਹੁਣ ਉਹ ਨਹੀਂ ਆਉਂਦੇ ਹੈਗੇ, ਪਰ ਠੀਕ ਆ, ਉਹਨਾਂ ਦੀ ਵੀ ਸਪੋਰਟ ਸਾਰਿਆਂ ਦੀ ਹੈਗੀ, ਤਾਂ ਹੀ ਖੜੀ ਹਾਂ ਇੱਥੇ।
ਹਾਂ ਜੀ, ਕਿਉਂਕਿ ਸਪੋਰਟ, ਬੈਕਅਪ ਸਪੋਰਟ ਹੋਣੀ ਚਾਹੀਦੀ ਹੈ ਨਾ ਕਿਸੇ ਵੀ ਚੀਜ਼ ਨੂੰ ਲੈ ਕੇ।
ਹੂੰ ਸਭ ਦੀ ਸਪੋਰਟ ਆ, ਤਾਂ ਹੀ ਖੜੀ ਹਾਂ।
ਕਿਆ ਬਾਤ ਹੈ ਭੈਣ ਜੀ।
ਹੂੰ
ਭੈਣ ਜੀ ਅ, ਹੋਰ ਫੈਮਿਲੀ ਚ ਕੌਣ ਕੌਣ ਆ?
ਫੈਮਿਲੀ 'ਚ ਮੇਰੀਆਂ ਸਿਸਟਰਸ ਨੇ ਦੋ, ਮੇਰੇ ਬ੍ਰਦਰ ਆ, ਭਰਜਾਈ, ਬੱਚੇ ਉਹਨਾਂ ਦੇ, ਅਤੇ ਮੇਰੇ ਸੱਸ ਹੈਗੀ ਆ, ਦਿਓਰ, ਦਰਾਣੀ, ਸਾਰੇ ਹੈਗੇ ਨੇ।
ਅੱਛਾ ਜੀ। ਜੀ। ਅੱਛਾ ਜੀ, ਸਾਰੇ ਹੈਗੇ ਨੇ।
ਮੰਮੀ ਪਾਪਾ ਮੇਰੇ ਨਾਲ ਹੀ ਹੁੰਦੇ ਨੇ ਇੱਥੇ।
ਅੱਛਾ, ਉਹ ਤੁਹਾਡੇ ਨਾਲ ਹੀ ਹੈ।
ਹੂੰ
ਕਿਆ ਬਾਤ ਹੈ। ਬਿਲਕੁਲ ਜੀ। ਬਾਈ ਤੁਸੀਂ ਨਾਲ ਆ ਜਾਓ ਮਾੜਾ ਜਿਹਾ, ਕਿਉਂਕਿ ਅਸੀਂ ਤੁਹਾਡੇ ਘਰ ਨਹੀਂ ਬਾਹਰ ਰੱਖੋ ਕੋਈ ਨਹੀਂ, ਮਾਈਕ ਆ ਜਾਣੀ, ਆਵਾਜ਼ ਆ ਜਾਣੀ ਹੈ।
ਦਵਾਂ ਡੈਡੀ ਨੂੰ? ਓਕੇ ਓਕੇ, ਠੀਕ ਹੈ ਠੀਕ ਹੈ।
ਬੀਜੀ ਤੁਸੀਂ ਵੀ ਨਾਲ ਹੀ ਆ ਜਾਓ, ਆ ਜਾਓ ਨਾਲ ਹੀ, ਕਿਉਂਕਿ ਮੇਨ ਚੀਜ਼ ਅੱਜ ਇੱਕ ਪਰਿਵਾਰ ਹੈ, ਮੈਂ ਦੇਖਿਆ ਜਦੋਂ ਦੇਖ ਕੇ ਨਾ ਬੜਾ ਰਜਤ ਭਾਈ ਨੇ ਮੈਨੂੰ ਕਿਹਾ, ਕਹਿੰਦਾ ਭਾਈ ਆਪਾਂ ਇੱਥੇ ਵਲੌਗ ਕਰਕੇ ਚੱਲਦੇ ਆ।
ਮੰਮੀ ਆ ਜਾਓ।
ਫਿਰ ਮੈਂ ਭੈਣ ਜੀ ਉਹਨਾਂ ਤੋਂ ਰਿਕੁਐਸਟ ਕੀਤੀ ਵੀ ਭੈਣ ਜੀ ਪਲੀਜ਼ ਸਾਨੂੰ ਮੌਕਾ ਦਿਓ ਵਲੌਗ ਸ਼ੂਟ ਕਰਨ ਦਾ, ਕਿਉਂਕਿ ਸਾਨੂੰ ਸੱਚੀ ਬਹੁਤ ਵਧੀਆ ਲੱਗਾ ਵੀ ਇੱਕ ਧੀ ਆ, ਇੱਕ ਨਾਲ ਪਿਓ ਖੜਾ ਆ, ਕਿਉਂਕਿ ਨਾ ਧੀ ਦੇ ਨਾਲ ਪਿਓ ਖੜ ਜਾਏ ਤਾਂ ਸਭ ਤੋਂ ਵੱਡੀ ਗੱਲ ਆ।
ਹੂੰ ਉਹ ਮੇਰੇ ਮੰਮੀ ਵੀ ਆ, ਉੱਥੇ ਹੀ ਆ ਜਾਓ, ਜ਼ਿਆਦਾ ਖੜ ਨਹੀਂ ਸਕਦੇ ਉਹ, ਉਹ ਜ਼ਿਆਦਾ ਖੜ ਨਹੀਂ ਸਕਦੇ ਨਾ, ਉਹ ਖੜੇ ਸੀ ਕਾਫੀ ਟਾਈਮ ਤੇ।
ਬੀਜੀ ਨਾਲ ਆ ਜਾਓ, ਆ ਜਾਓ, ਆਪਾਂ ਉੱਥੇ ਚੱਲ ਚੱਲਦੇ ਆ, ਆਪਾਂ ਚੱਲ ਚੱਲਦੇ ਆ ਉੱਥੇ।
ਇਹ ਸਾਡੇ ਬਲੌਗ ਬਹੁਤ ਬਣੇ ਨੇ, ਪਰ ਸਾਡੇ ਮੰਮੀ ਕਿਸ ਕਦੀ ਨਹੀਂ ਆਏ ਸਾਹਮਣੇ।
ਲੈ ਬੀਬੀ ਅਸੀਂ ਆ ਗਏ ਤੁਹਾਡੇ ਕੋਲ। ਕਦੇ ਨਹੀਂ ਆਏ ਹੈ ਨਾ। ਅੱਜ ਲਗਭਗ ਜੇ ਸਾਡੀ ਕਿਸਮਤ ਲਾ ਲਓ ਵੀ ਅੱਜ ਸਾਡੇ ਤੁਹਾਡੇ ਦੋਨੇ ਮੇਨ ਸ਼ਖਸੀਅਤਾਂ ਸਾਡੇ ਕੋਲ ਆ ਚੁੱਕੇ ਨੇ।
ਹੂੰ ਹਾਂ,
ਬਾਪੂ ਜੀ ਬੈਠੋ ਹੁਣ।
ਹਲੇ ਡੈਡੀ ਤਾਂ ਹਰ ਵਾਰੀ ਹੁੰਦੇ ਆ ਵਲੌਗ ਦੇ ਵਿੱਚ, ਮੰਮੀ ਕਦੇ ਵੀ ਨਹੀਂ ਹੁੰਦੇ, ਪਹਿਲੀ ਵਾਰੀ।
ਅੱਛਾ ਜੀ। ਅੱਛਾ ਮੈਨੂੰ ਦੱਸੋ ਬ- ਬਾਪੂ ਜੀ, ਬਾਪੂ ਜੀ ਕਹਿ ਲਵਾਂ ਹੈਨਾ?
ਹਾਂਜੀ ਹਾਂਜੀ, ਜੋ ਮਰਜ਼ੀ ਗੱਲ।
ਹੁਣ ਮੈਨੂੰ ਇਹ ਗੱਲ ਦੱਸੋ ਵੀ ਧੀ ਤੁਹਾਡੀ ਨੇ ਕੰਮ ਸਟਾਰਟ ਕੀਤਾ ਕਿਵੇਂ? ਜਦੋਂ ਤੁਹਾਨੂੰ ਇਹ ਸਟਾਰਟ ਕਰਨਾ ਸੀ, ਪੁੱਛਿਆ ਸੀ ਵੀ ਹਾਂ ਵੀ ਆ ਮੈਂ ਕਰਨ ਲੱਗੀ ਹਾਂ, ਤਾਂ ਕੀ ਤੁਹਾਡਾ ਨਜ਼ਰੀਆ ਸੀ ਉਸ ਟਾਈਮ?
ਚਾਹ ਕਰਨ ਵਾਸਤੇ ਮੈਂ ਹੀ ਇਹਨੂੰ ਕਿਹਾ ਸੀ ਵੀ ਆਹ ਕੰਮ ਕਰ।
ਅੱਛਾ ਜੀ।
ਹਾਂ, ਮੱਕੀ ਰੋਟੀ ਸਰੋਂ ਦਾ ਸਾਗ ਕੰਮ ਸ਼ੁਰੂ ਕੀਤਾ ਸੀ।
ਇਹ ਇਹਨਾਂ ਦੇ ਹੋਈ ਸੀ, ਮੈਂ ਮੱਕੀ ਦੀ ਰੋਟੀ ਨਹੀਂ ਲਾਣੀ ਸੀਗੀ, ਤੇ ਮੈਂ ਵੈਸੇ ਕੁਕਿੰਗ ਦਾ ਕੋਰਸ ਵੀ ਕੀਤਾ ਹੋਇਆ, ਤੇ ਮੇਰਾ ਕੁਝ ਹੋਰ ਲਗਾਉਣ ਦਾ ਮਨ ਸੀ, ਸ਼ਾਮ ਦਾ ਕੰਮ ਕਰਨ ਦਾ।
ਅੱਛਾ, ਕਿਆ ਬਾਤ ਹੈ ਜੀ।
ਇਹ ਮੈਨੂੰ ਕਹਿੰਦਾ ਨਹੀਂ, ਸਾਗ ਮੱਕੀ ਦੀ ਰੋਟੀ ਸ਼ੁਰੂ ਕਰ।
ਅੱਛਾ ਜੀ,
ਮੈਂ ਕਿਹਾ ਚਲੋ।
ਕਿਆ ਬਾਤ ਹੈ ਜੀ। ਅੱਛਾ, ਤੁਸੀਂ ਉਤਸ਼ਾਹਿਤ ਕੀਤਾ ਵੀ ਬੱਚੇ ਆਹ ਕੰਮ ਕਰਨਾ ਨਾ ਆਪਾਂ।
ਹਾਂਜੀ ਹਾਂਜੀ।
ਕਿਆ ਬਾਤ। ਅੱਛਾ, ਤੁਹਾਨੂੰ ਇਹ ਦੱਸੋ ਵੀ ਆਪਣੇ ਬੱਚੇ ਦੀ ਕਿਹੜੀ ਚੀਜ਼ ਜਿਹੜੀ ਆ ਹੱਥ ਦੀ ਬਹੁਤ ਸਵਾਦ ਲੱਗਦੀ ਹੈ?
ਸਾਰੇ ਜੀ ਸਵਾਦ ਜਿਹੜੀ ਮਰਜ਼ੀ ਖਾ ਲਓ, ਤੁਸੀਂ ਆਪ ਆ ਕੇ ਖਾ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਜ ਸਾਡੀ ਕਹਿ ਲਈਏ ਕਿਸਮਤ ਮਾੜੀ ਆ ਵੀ ਅੱਜ ਅਸੀਂ ਟਾਈਮ ਉਸ ਤੇ ਆਏ ਆ ਜਦੋਂ ਤੁਸੀਂ ਸਾਰਾ ਵਾਈਂਡ ਅਪ ਕਰ ਚੁੱਕੇ ਹੋ, ਹਨਾ? ਇਸ ਕਰਕੇ ਅੱਜ- ਅੱਜ ਸਾਡੇ ਕੋਲ ਸਿਰਫ ਚਾਹ ਆ, ਪਰ ਨੈਕਸਟ ਵਲੌਗ ਅਸੀਂ ਬੜੀ ਜਲਦੀ ਲੈ ਕੇ ਆਵਾਂਗੇ। ਅੱਛਾ ਬੀਜੀ, ਮੈਨੂੰ ਹੁਣ ਦੱਸੋ ਵੀ ਕਿਵੇਂ ਲੱਗਦਾ ਜਦੋਂ ਤੁਹਾਡੀ ਅ, ਬੇਟੀ ਦਾ ਕੋਈ ਵਲੌਗ ਸ਼ੂਟ ਕਰਕੇ ਜਾਂਦੇ ਆ ਨਾ? ਚਲੋ ਅਸੀਂ ਤਾਂ ਅੱਜ ਪਹਿਲੀ ਵਾਰੀ, ਤੁਹਾਡੀ ਵੀਡੀਓਜ਼ ਹੀ ਪਹਿਲਾਂ ਆ ਚੁੱਕੀਆਂ ਨੇ, ਹਨਾ?
ਹਾਂਜੀ ਹਾਂਜੀ।
ਹਾਂਜੀ, ਕਾਫੀ ਆਈਆਂ ਨੇ।
ਕਿਵੇਂ ਲੱਗਦਾ ਹੁੰਦਾ ਵੀ ਹਾਂ ਵੀ ਇੱਕ ਟਾਈਮ ਜੇ ਜਿੱਦਾਂ ਭੈਣ ਜੀ ਨੇ ਮਜਬੂਰੀਆਂ ਦੱਸੀਆਂ ਸੀਗੀਆਂ ਵੀ ਮਜਬੂਰੀਆਂ ਸੀਗੀਆਂ, ਤੇ ਅੱਜ ਉਹ ਮਜਬੂਰੀਆਂ ਨੂੰ ਦਰਕਨਾਰ ਕਰਕੇ ਅੱਜ ਇੱਕ ਪਾਸੇ ਵਧੀਆ ਤਰੀਕੇ ਨਾਲ ਸਟੈਬਲਿਸ਼ ਹੋ ਰਹੀ ਆ, ਕਿਵੇਂ ਲੱਗਦਾ?
ਹਾਂਜੀ। ਅਸੀਂ ਤਾਂ ਕਹਿੰਦੇ ਆਪ ਦਾ ਕੰਮ ਕਰਨ ਲੱਗੇ ਆ ਨਾ ਇਹ।
ਜੀ।
ਬਹੁਤ ਵਧੀਆ, ਪਰ ਇਹ ਇੱਥੇ ਤੱਕ ਪਹੁੰਚਣ ਵਾਲੀ ਹੈ ਹੀ ਨਹੀਂ ਸੀ।
ਕਿਉਂ?
ਕਿਉਂਕਿ ਕੰਮ ਇਹਨੇ ਅਜੇ ਕੀਤਾ ਹੀ ਨਹੀਂ ਸੀ ਕਦੇ।
ਅੱਛਾ, ਮਤਲਬ ਧੀਆਂ ਰਾਣੀਆਂ ਵਾਂਗੂ ਰੱਖੀਆਂ ਹੁੰਦੀਆਂ ਨੇ, ਹਨਾ?
ਹੂੰ ਮੈਂ ਸੱਚੀ ਘਰ ਕਦੀ ਕੋਈ ਕੰਮ ਨਹੀਂ ਕੀਤਾ ਸੀ।
ਇਹੀ ਗੱਲ ਕਹਿ ਲਈਏ। ਬੈਠੋ ਬੈਠੋ ਬਾਈ ਜੀ, ਬੈਠੋ ਤੁਸੀਂ।
ਮੇਰਾ ਫੋਨ ਵੱਜਦਾ ਪਿਆ, ਦੇਖਿਓ।
ਫੋਨ
ਅੱਛਾ ਜੀ।
ਮੈਂ ਘਰੇ ਕਦੀ ਕੋਈ ਕੰਮ ਨਹੀਂ ਕੀਤਾ ਸੀ ਸਿਵਾਏ ਰੋਟੀ ਰਾਟੀ ਤੋਂ।
ਅੱਛਾ ਜੀ।
ਹੂੰ ਮੇਰੀ ਛੋਟੀ ਸਿਸਟਰ ਆ, ਉਹਨੇ ਕੱਪੜੇ ਮੇਰੇ ਧੋ ਦੇਣੇ, ਪ੍ਰੈਸ ਕਰ ਦੇਣੇ, ਮੈਨੂੰ ਸਾਰਾ ਦਿਨ ਬਸ ਗੇੜੇ ਤੇ।
ਲਾਡਲੀ ਧੀ ਸੀ ਨਾ ਫਿਰ ਘਰਦਿਆਂ ਦੀ। ਤੇ ਉਹ ਕਹਿੰਦੇ ਨਾ ਵੀ ਘਰ 'ਚ ਜਿਹੜਾ ਲਾਡਲਾ ਹੁੰਦਾ ਨਾ, ਸਭ ਤੋਂ ਜ਼ਿਆਦਾ ਸਟਰਗਲ ਵੀ ਉਹੀ ਕਰਦਾ। ਬੀਜੀ ਉਹਨਾਂ ਦੇ ਅੱਖਾਂ 'ਚ ਪਾਣੀ ਆ ਗਿਆ।
ਆਹ ਫੜਿਓ।
ਵੀ ਜੀ, ਪਰ ਹੁਣ ਕਿਵੇਂ ਦਾ ਲੱਗਦਾ? ਹੁਣ ਵਧੀਆ ਲੱਗਦਾ ਵੀ ਹੁਣ ਉਹ ਕੁੜੀ ਜਿਹੜੀ ਜਿਹੜੀ ਕੁੜੀ ਕੁਛ ਕਰਨਾ ਕਰ ਨਹੀਂ ਸਕਦੀ ਸੀ, ਅੱਜ ਕਿੰਨੀ ਕਾਮਯਾਬ ਹੋ ਗਈ ਉਹ, ਵਧੀਆ ਲੱਗਦਾ?
ਇਹਨਾਂ ਨੂੰ ਵੀ ਦਿਓ ਚਾਹ।
ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਹੋਇਆ।
ਹਾਂਜੀ ਵੀ ਜੀ, ਉਹ ਤਾਂ ਹੁਣ ਵਧੀਆ ਲੱਗਦਾ।
ਹੁਣ ਫਿਰ ਵਧੀਆ ਹੀ ਲੱਗਦਾ। ਜਦੋਂ ਅਸੀਂ ਆ ਕੇ ਵਿੱਚ ਬਹਿੰਦੇ, ਵਧੀਆ ਲੱਗਦਾ ਭਾਈ।
ਓਕੇ, ਤੁਸੀਂ ਫਿਰ ਕੀ ਹੈਲਪ ਕਰਾਉਂਦੇ ਹੋ ਨਾਲ ਬੇਟੀ ਦੀ?
ਮੈਂ ਤਾਂ ਕੁਛ ਨਹੀਂ ਕਰਾਉਂਦੀ।
ਸਾਰੀ ਹੈਲਪ ਇਹੀ ਕਰਾਉਂਦੇ ਨੇ, ਮੈਂ ਕੁਛ ਨਹੀਂ ਕਰਦੀ।
ਅੱਛਾ।
ਮੱਕੀ ਰੋਟੀ ਸਾਗ ਇਹੀ ਬਣਾਉਂਦੇ ਆ, ਬਾਕੀ
ਅੱਛਾ,
ਮੱਕੀ ਦੀ ਰੋਟੀ
ਜਿਹੜੀ ਹਾਂਜੀ
ਤੁਸੀਂ ਬਣਾਉਂਦੇ ਹੋ।
ਮੰਮੀ ਹੀ ਬਣਾਉਂਦੇ ਨੇ, ਮੈਨੂੰ ਨਹੀਂ ਬਣਾਉਣੀ ਆਉਂਦੀ।
ਘਰੇ ਮੱਕੀ ਰੱਖਿਆ।
ਨਹੀਂ ਨਹੀਂ, ਮੈਂ ਨਹੀਂ ਕੁਛ ਵੀ
ਕਿਆ ਬਾਤ ਹੈ ਜੀ।
ਹੂੰ ਮੈਂ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਦੀ ਜਨਰੇਸ਼ਨ ਤਾਂ ਵਿੰਗੀਆਂ ਟੇਢੀਆਂ ਬਣਾਉਂਦੀ ਆ।
ਕਰਦੀ।
ਨਹੀਂ, ਪਰ ਫੇਰ ਵੀ ਭੈਣ ਜੀ, ਅੱਜ ਦੇ ਅੱਜ ਕੱਲ੍ਹ ਦੀ ਜਨਰੇਸ਼ਨ ਨਾ ਜੇ ਤੁਹਾਡੇ ਵਰਗੀ ਹੋਵੇ ਤਾਂ ਮੈਨੂੰ ਲੱਗਦਾ ਵੀ ਕੋਈ ਵੀ ਪੰਜਾਬੀ ਧੀ ਤੇ ਪੰਜਾਬੀ ਕੋਈ ਵੀ ਭੁੱਖਾ ਨਾ ਮਰੇ, ਹਨਾ?
ਮੰਮੀ ਸਾਡੇ ਗੋਲ ਗੋਲ ਰੋਟੀ। ਬਿਲਕੁਲ, ਸਾਡੇ ਪੰਜਾਬੀ ਬਹੁਤੇ ਕੰਮ ਨਹੀਂ ਨਾ ਕਰਕੇ ਰਾਜੀ।
ਜਿਹੜੇ ਲੋਕ ਕੰਮ ਨਹੀਂ ਕਰਕੇ ਰਾਜੀ, ਜੇ ਥੋ- ਸਾਰੇ ਤੁਹਾਡੇ ਵਰਗੇ ਹੋ ਜਾਣ ਤੇ ਇਸ ਮੈਨੂੰ ਨਹੀਂ ਲੱਗਦਾ ਵੀ ਕੋਈ ਪੰਜਾਬੀ ਜਿਹੜਾ ਆ ਬਾਹਰ ਵਾਲੇ ਪਾਸੇ ਧੱਕੇ ਖਾਵੇ।
ਹੂੰ
ਜਿਵੇਂ ਦਾ ਤੁਸੀਂ ਇੱਕ ਐਸਟੈਬਲਿਸ਼ ਆਪਣਾ ਕੰਮ ਸਟਾਰਟ ਕੀਤਾ ਹੈ, ਤੇ ਅਸੀਂ ਹੁਣ ਉਮੀਦ ਇਹੀ ਕਰਦੇ ਹਾਂ ਵੀ ਤੁਹਾਡਾ ਕੰਮ ਇਸ ਤੋਂ ਦੁੱਗਣੀ ਚੌਗਣੀ ਤਰੱਕੀ 'ਚ ਹੋਵੇ, ਤੁਹਾਡੇ ਕੋਲ ਸਮਾਂ ਨਾ ਮਿਲੇ ਜਦੋਂ ਤੁਸੀਂ ਸਾਡੇ ਵਰਗੇ ਹੋਰ ਵਲੌਗਰ ਹੋਣ ਤੇ ਤੁਸੀਂ ਕਹੋ ਭਾਜੀ ਸੌਰੀ, ਟਾਈਮ ਨਹੀਂ ਹੈਗਾ, ਕਿਸੇ ਫੇਰ ਦਿਨ ਆਇਓ।
ਹੂੰ thank you. ਨਹੀਂ ਨਹੀਂ, ਅ, ਕਿਉਂ ਟਾਈਮ ਕਿਉਂ ਨਹੀਂ ਦੇਣਾ ਤੁਸੀਂ?
ਨਹੀਂ, ਕਿਉਂਕਿ ਮੇਨ ਚੀਜ਼ ਇਹ ਚੀਜ਼ ਆ, ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨਾ ਇੰਨੀ ਕੁ ਤਰੱਕੀ ਕਰਨ, ਇੰਨਾ ਕੁ ਖਾਣਾ ਉਹਨਾਂ ਦਾ ਵਧੀਆ ਵਾਇਰਲ ਹੋਵੇ ਬਹੁਤ ਜ਼ਿਆਦਾ, ਵੀ ਕਹਿਣ ਵਾਕਈ ਵੀ ਯਾਰ ਵੀ ਆਹ ਸਵਾਦ ਅਲੱਗ ਹੀ ਆ, ਹਨਾ?
ਹੂੰ ਹੂੰ
ਸਾਰਾ
ਨਹੀਂ, ਪੀ ਲਓ ਪੀ ਲਓ, ਨਾਲ ਨਾਲ ਚਾਹ ਵੀ ਪੀਓ, ਅਸੀਂ ਵੀ ਸਾਡਾ ਵੀ ਇੱਧਰ ਕੱਪ ਨਾਲ।
ਤੁਸੀਂ ਵੀ ਪੀਓ, ਤੁਸੀਂ ਵੀ ਲਓ।
ਅੱਜ ਅਸੀਂ ਸਿਰਫ ਕੱਪ ਹੀ ਟੇਸਟ ਚਾਹ ਦਾ ਕਰ ਸਕਦੇ ਆ। ਉਧਰ ਰਜਤ ਭਾਜੀ ਚਾਹ ਪੀਣ ਡਏ ਨੇ ਓਲੇ ਹੋ ਕੇ।
ਠੰਡੀ ਹੋ ਜਾਣੀ।
ਤੇ ਭੈਣ ਜੀ, ਅੱਛਾ ਹੁਣ ਅਸੀਂ ਤੁਹਾਨੂੰ ਮੈਨੂੰ ਇੱਕ ਗੱਲ ਅੱਜ ਦੱਸੋ ਵੀ ਹੁਣ ਅਸੀਂ ਤਾਂ ਚਲੋ ਚਾਹ ਤੁਹਾਡੀ ਅੱਜ ਪੀ ਚੱਲੇ ਆ, ਖਾਣਾ ਕਿੱਦਣ ਖਾਣਾ ਇਹ ਦੱਸੋ?
ਜੋ ਮਰਜ਼ੀ
ਜਦੋਂ ਮਰਜ਼ੀ ਆ ਜਾਓ, ਜਦੋਂ ਮਰਜ਼ੀ।
ਚਲੋ ਜੀ, ਸਾਡਾ ਹੁਣ ਫੂਡ ਵਲੌਗ ਜਿਹੜਾ ਉਹ ਰਹਿ ਗਿਆ।
ਚਾਰ ਵਜੇ ਤੋਂ ਪਹਿਲਾਂ ਜੋ ਮਰਜ਼ੀ ਆ ਜਾਓ।
ਚਾਰ ਵਜੇ ਤੋਂ ਪਹਿਲਾਂ ਪਹਿਲਾਂ। ਚਲੋ ਡਨ ਜੀ, ਬੜੀ ਜਲਦੀ ਤੁਹਾਡੇ ਕੋਲ ਅਸੀਂ ਆਵਾਂਗੇ। ਪਲੀਜ਼ ਤੁਸੀਂ ਅੱਜ ਦਾ ਵਲੌਗ ਸਿਰਫ ਸਾਡਾ ਇੰਨਾ ਕੁ ਸੰਭਾਲੋ ਵੀ ਹਾਂ ਵੀ ਅੱਜ ਅਸੀਂ ਤੁਹਾਨੂੰ ਇੰਟਰੋਡਿਊਸ ਕਰਵਾਤਾ ਆ, ਹੁਣ ਨੈਕਸਟ ਵਲੌਗ ਜਿਹੜਾ ਅਸੀਂ ਆਪਣਾ ਤੁਹਾਡਾ ਖਾਣੇ ਦਾ ਕਰਾਂਗੇ ਤੇ ਖਾਣੇ ਦਾ ਤੁਹਾਨੂੰ ਦਿਖਾਵਾਂਗੇ।
ਨਾ।
ਠੀਕ ਹੈ ਜੀ, thank you so ਮਚ ਭੈਣ ਜੀ।
Thank you. ਹਾਂਜੀ ਹਾਂਜੀ, Thank you. ਸਾਡੇ ਸਮਾਨ ਕੀ ਤਾਂ ਬਹੁਤ ਛੇਤੀ ਹੋ ਜਾਂਦਾ ਸੀ ਗਿਆ, ਫਿਰ ਮੈਂ ਅਸੀਂ ਦੁਬਾਰਾ ਬਣਾਉਂਦੇ ਹਾਂ ਇੱਥੇ।
ਹੂੰ ਹੂੰ ਹੂੰ
ਕਈ ਵਾਰ ਦੋ ਦਿਨ ਬਾਅਦ ਵੀ ਪਾਉਣਾ ਪੈ ਜਾਂਦਾ।
ਅੱਛਾ ਜੀ,
ਕਈ ਵਾਰੀ ਦੋ ਤਿੰਨ ਵਾਰੀ ਵੀ ਚੀਜ਼ ਬਣਾਉਣੀ ਪੈਂਦੀ ਹੈ ਮੈਨੂੰ ਇੱਥੇ।
ਅੱਛਾ
ਪਰ ਨਾਰਮਲੀ ਤੁਸੀਂ ਸੱਤ ਵਜੇ ਤੱਕ ਇੱਥੇ ਹੁੰਨੇ ਆ?
ਯਾਨੀ ਛੇ ਕੁ ਵਜੇ ਤੱਕ ਹੁੰਦੇ ਆ।
ਛੇ ਛੇ ਵਜੇ ਤੱਕ।
ਛੇ ਵਜੇ ਲਾ ਕੇ ਚਲੋ, ਕਿਉਂਕਿ ਮੈਂ ਸ਼ਾਮ ਨੂੰ ਜਾ ਕੇ
ਜੋ ਘਾਟਾ ਸ਼ਾਮ ਨੂੰ
ਹੂੰ
ਕਲਾਸਿਸ ਵੀ ਲੈਣੀਆਂ ਆਪਣੀਆਂ।
ਸਫਾਈ ਕਰਨ ਵੀ ਲੱਗ ਜਾਂਦਾ, ਸਫਾਈ ਕਰਨ
ਫਿਰ ਸਾਰਾ ਬਾਅਦ ਚ ਸਮਾਨ ਇਕੱਠਾ ਕਰਨ ਚ ਵੀ ਇੱਕ ਘੰਟਾ ਲੱਗ ਜਾਂਦਾ, ਸਫਾਈ ਕਰਨ ਚ ਵੀ ਲੱਗ ਜਾਂਦਾ।
ਘੰਟਾ ਡੇਢ ਲੱਗ
ਜੋ ਘਰ ਜਾ ਕੇ ਨਹੀਂ ਸਫਾਈ ਕਰਨੀ, ਇੱਥੇ ਹੀ ਕਰ ਦੇਣੀ ਬਸ ਸਾਡੀ।
ਫਿਰ ਸਵੇਰੇ ਕਿੰਨੇ ਵਜੇ ਆਨੇ ਆ?
ਸਵੇਰੇ ਸਾਨੂੰ ਬਾਰਾਂ ਵੱਜ ਜਾਂਦੇ ਆ,
ਬਾਰਾਂ ਵੱਜ ਜਾਂਦੇ ਆ।
ਬਾਰਾਂ ਵੱਜ ਜਾਂਦੇ।
ਬਾਰਾਂ ਦੀ ਸਾਢੇ ਬਾਰਾਂ।
ਉਹ ਵੀ ਤਿਆਰੀ ਕਰਕੇ ਹੀ ਆਣਾ ਕਿਉਂਕਿ
ਇੱਥੇ ਖੜ ਜਾਓ ਵੀਰੇ, ਇੱਧਰ ਆ ਕੇ ਖੜ ਜਾਓ।
ਰਜਤ ਭਾਜੀ, ਚਾਹ ਦੱਸੋ ਕਿਵੇਂ ਆ?
ਟੇਸਟੀ ਹੈ ਭਾਜੀ,
ਕਹਿਣਾ ਨਾ
ਹੋਣੀ ਸੀ।
ਆਬਵੀਅਸਲੀ ਜਿੱਥੇ ਇੰਨੇ ਕੁ ਇੱਕ ਪੂਰੇ ਪਰਿਵਾਰ ਦਾ ਇੱਕ ਪਿਆਰ ਹੋਵੇ ਤੇ ਉੱਥੇ ਚਾਹ ਦਾ ਸਵਾਦ ਹੋਵੇ ਤਾਂ ਫਿਰ ਸਵਾਦ ਨਹੀਂ।
ਉੱਪਰੋਂ ਮੌਸਮ ਵੀ ਅੱਜ ਸਾਨੂੰ ਇੰਨਾ ਵਧੀਆ ਮਿਲਿਆ,
ਸੀਰੀਅਸਲੀ।
ਸਹੀ।
ਦਿਖਾਓ ਜਰਾ।
ਅੱਛਾ, ਅੱਜ ਤੱਕ ਕਦੀ ਵੀ ਇਸ ਭਰਾ ਨੇ, ਰਜਤ ਨੇ ਅੱਜ ਤੱਕ ਕਦੀ ਚਾਹ ਨਹੀਂ ਪੀਤੀ ਰਸਤੇ 'ਚ। ਅੱਜ ਕਹਿ ਸਪੈਸ਼ਲੀ ਕਹਿ ਕੇ ਬਈ ਚਾਹ ਪੀਣੀ ਹੈ ਜਾ ਕੇ।
ਔਰ ਇਧਰੋਂ ਗਏ ਆਪਾਂ ਸਾਹਮਣੇ ਪਹਿਲਾਂ, ਆਪਾਂ
ਹਾਂ
ਅੱਛਾ ਜੀ,
ਉੱਥੇ ਜਾ ਕੇ ਰੁਕੇ, ਉਹਨਾਂ ਨੂੰ ਚਾਹ ਪੁੱਛਿਆ ਚਾਹ ਹੈਗੀ, ਉਹ ਕਹਿੰਦੇ ਨਹੀਂ ਅਸੀਂ ਨਹੀਂ ਬਣਾਉਂਦੇ, ਪਿੱਛੇ ਤੁਸੀਂ ਉੱਧਰ ਦੇਖੋ।
ਹਾਂ,
ਫਿਰ ਜਦੋਂ ਅਸੀਂ ਦੇਖਿਆ ਇੱਧਰ ਆ ਕੇ ਤੁਹਾਨੂੰ ਸਾਰਿਆਂ ਨੂੰ ਦੇਖਿਆ ਇਕੱਠੇ ਪਰਿਵਾਰ ਨੂੰ, ਤੇ ਸਾਨੂੰ ਲੱਗਾ ਯਾਰ।
ਫਿਰ ਸਾਡਾ ਮਨ ਕੀਤਾ ਵੀ ਅਸੀਂ ਤੁਹਾਡਾ ਇੱਕ ਅਸੀਂ ਯਾਦਗਾਰੀ ਇੱਕ ਆਪਣੇ ਜਿਹੜੇ ਚੈਨਲ ਦੇ ਉੱਤੇ ਤੁਹਾਡੀ ਯਾਦਗਾਰੀ ਜ਼ਰੂਰ ਰੱਖ ਲਈਏ।
ਮੈਨੂੰ ਮਾਈਂਡ 'ਚ ਨਹੀਂ ਆਇਆ, ਮੇਰੇ ਕੋਲ ਪਰੌਂਠੇ ਦਾ ਮਟੀਰੀਅਲ ਪਿਆ ਸੀ, ਤੁਹਾਨੂੰ ਪਰੌਂਠਾ ਬਣਾ ਕੇ ਖਵਾਉਣਾ ਸੀ ਮੈਂ।
ਓ ਹੋ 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 ਹੋ, ਚਲੋ ਕੋਈ ਨਹੀਂ, ਹੁਣ ਆਪਾਂ ਪੂਰਾ ਫੂਡ ਵਲੌਗ ਜਿਹੜਾ ਉਹ ਨੈਕਸਟ ਟਾਈਮ ਕਰਦੇ ਆ।
ਹੂੰ, ਜ਼ਰੂਰ ਜ਼ਰੂਰ।
ਇਸ ਕਰਕੇ ਅੱਜ ਤੁਹਾਨੂੰ ਅਸੀਂ ਇੱਕ ਪਰਿਵਾਰ ਨੂੰ ਮਿਲਾਉਣਾ ਸੀ। ਉਧਰ ਸਾਡੀ ਬੇਬੇ ਬੈਠੀ ਹੋਈ ਆ, ਇਧਰ ਬਾਪੂ ਜੀ ਤੇ ਇੱਧਰ ਸਾਡੀ ਭੈਣ ਆ। ਤੇ ਭੈਣ ਜੀ, ਅਸੀਂ ਉਮੀਦ ਇਹੀ ਕਰਦੇ ਵੀ ਤੁਸੀਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ ਤੇ ਬਹੁਤ ਸੋਹਣਾ ਖਾਣਾ ਜਿਹੜਾ ਲੋਕਾਂ ਨੂੰ ਖਵਾਓ, ਤੇ ਤੁਹਾਨੂੰ ਦੇਖ ਕੇ ਹੋਰ ਬੱਚੇ ਲੋਕ ਹੋਰ ਬਹੁਤ ਪ੍ਰੇਰਿਤ ਹੋਣਗੇ ਜਿਹੜੇ ਅੱਗੇ ਕੰਮ ਕਰਕੇ ਵਧਣਗੇ।
Thank you, thank you. ਬਿਲਕੁਲ,
So thank you so much ਭੈਣ ਜੀ।
thank you.
ਤੇ ਹੁਣ ਸਾਡੀ ਬਸ ਬੇਨਤੀ ਇੱਕੋ ਹੀ ਆ ਰਜਤ ਭਾਜੀ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਚਾਹ ਬਹੁਤ ਟੇਸਟੀ ਹੈ ਭੈਣ ਜੀ ਉਹਨਾਂ ਦੀ, ਤੇ ਖਾਣਾ ਤੁਹਾਨੂੰ ਫੇਰ ਦੱਸਾਂਗੇ। ਤੇ ਜਿਹੜੇ ਜਿਹੜੇ ਅੱਜ ਤੱਕ ਭੈਣ ਜੀ ਉਹਨਾਂ ਕੋਲ ਖਾਣਾ ਖਾ ਚੁੱਕੇ ਨੇ, ਉਹ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਖਾਣਾ ਕਿਵੇਂ ਦਾ ਹੈ।
ਐਡਰੈਸ ਦੱਸਤਾ ਤੁਸੀਂ,
ਹਾਂਜੀ, ਐਡਰੈਸ
ਆਣਾ ਕਿੱਥੇ ਹੈ?
ਇੱਕ ਮਿੰਟ ਬਾਈ, ਸਾਡਾ ਚੇਤਾ ਭੁੱਲ ਗਿਆ ਸਾਨੂੰ, ਸੌਰੀ।
ਦੋ ਸੌ ਫੁੱਟਾ ਰੋਡ,
ਇਸ ਕਰਕੇ ਭੈਣ ਜੀ ਐਡਰੈਸ ਲਓ
ਫਲਾਵਰ ਚੌਂਕ ਦੇ ਨੇੜੇ।
ਫਲਾਵਰ ਚੌਂਕ ਦੇ ਨੇੜੇ, ਦੋ ਸੌ ਫੁੱਟਾ ਰੋਡ।
ਜੀ।
ਹਾਂਜੀ
ਦੋ ਸੌ ਫੁੱਟੀ ਰੋਡ ਆ ਫਲਾਵਰ ਚੌਕ ਦੇ ਨੇੜੇ। ਇਹ ਰੋਡ ਜਿਹੜਾ ਆਉਂਦਾ, ਕਿਹੜਾ ਰੋਡ ਆਉਂਦਾ ਜੀ?
ਹਾਂਜੀ।
ਇਹ ਮਾਨਕਵਾਲ ਨੂੰ ਜਾਂਦਾ ਸਿੱਧਾ, ਅੱਗੇ ਨਾ ਨਿਕਲਦਾ, ਵੱਡੀ ਰੋਡ ਨਿਕਲਦੀ ਆ, ਅੱਗੇ ਨਿਕਲਣੀ ਨਿਕਲਦਾ।
ਜਿਹੜਾ ਮਾਣਕਵਾਲ ਨੂੰ ਗਿੱਲਾਂ ਨੂੰ ਨਿਕਲਦਾ, ਜਿਹੜਾ ਸਿੱਧਾ ਗਿੱਲਾਂ ਨੂੰ ਨਿਕਲਦਾ ਫੁੱਲਾਂ ਵਾਲੇ ਚੌਂਕ ਤੋਂ।
ਕਿੱਲਾ ਨੂੰ ਜਿਹੜਾ ਨਿਕਲਦਾ, ਇਹ ਆਉਂਦਾ ਆ ਆਪਣਾ ਫੁੱਲਾਂ ਵਾਲਾ ਚੌਂਕ ਵਾਲੇ ਪਾਸੇ ਰੋਡ ਆਉਂਦਾ ਜੀ।
ਹਾਂਜੀ ਹਾਂਜੀ।
ਤੇ ਇੱਥੇ ਭੈਣ ਜੀ ਉਹਨਾਂ ਦਾ ਸਟਾਲ ਲੱਗਾ ਹੁੰਦਾ, ਤੇ ਜਦੋਂ ਤੁਸੀਂ ਫੁੱਲਾਂ ਵਾਲੇ ਚੌਂਕ ਵਾਲੇ ਪਾਸੇ ਆਉਣਾ ਤੇ ਸੱਜੇ ਪਾਸੇ।
ਘਰ ਦਾ ਘਰ ਦਾ ਸਵਾਦ, ਘਰ ਦਾ ਸਵਾਦ, ਮੱਕੀ ਰੋਟੀ ਸਰੋਂ ਦਾ ਸਾਗ ਬਸ।
ਕਿਆ ਬਾਤ ਹੈ ਜੀ।
ਹੂੰ,
ਮੱਕੀ ਦੀ ਰੋਟੀ ਸਰਸੋਂ ਸਾਗ ਭੈਣ ਜੀ ਕਦੋਂ ਸ਼ੁਰੂ ਕਰ ਰਹੇ ਹੋ?
ਸਤੰਬਰ ਵਿੱਚ।
ਸਤੰਬਰ ਦੇ ਵਿੱਚ ਤੁਹਾਨੂੰ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਸ਼ੁਰੂ ਹੋ ਜਾਣਾ।
ਹੂੰ, ਜਲਦੀ ਹੋਈ ਕਰਾਂਗੇ।
ਉਹਦਾ ਭੈਣ ਜੀ ਉਹਨਾਂ ਕੋਲ ਮੈਨੂ ਸਾਰਾ ਕਮਾਲ ਦਾ ਹੁੰਦਾ, ਬਹੁਤ ਕੁਝ ਹੁੰਦਾ, ਪਰੌਂਠੇ ਵੀ ਹੁੰਦੇ ਇਹਨਾਂ ਕੋਲ, ਜਿਹੜੀ ਵੀ ਚੀਜ਼ ਖਾਣੀ ਤੁਸੀਂ ਇਹਨਾਂ ਕੋਲ ਆ ਕੇ ਖਾ ਸਕਦੇ ਹੋ। ਤੇ ਸੋ ਹੁਣ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਭੈਣ ਨੂੰ ਸਪੋਰਟ ਜ਼ਰੂਰ ਕਰ ਦਿਓ।